Sarbjit sangrurvi ਦੀ ਕਵਿਤਾ ਜਦ ਅਸੀਂ ਉਨ੍ਹਾਂ ਨੂੰ ਕਦੇ ਬੁਲਾਉਂਦੇ ਨਾ, ਜਦ ਅਸੀਂ ਉਨ੍ਹਾਂ ਨੂੰ ਕਦੇ ਬੁਲਾਉਂਦੇ ਨਾ, ਕਿਉਂ ਲਾਉਂਦੇ ਰਹਿੰਦੇ ਨੇ, ਕਿਉਂ ਲਾਉਂਦੇ ਰਹਿੰਦੇ ਨੇ ਇਲਜ਼ਾਮ ਹਰ ਵੇਲੇ ਸੰਗਰੂਰਵੀ, ਜਦ ਅਸੀਂ ਉਨ੍ਹਾਂ ਨੂੰ ਕਦੇ ਬੁਲਾਉਂਦੇ ਨਾ। ਜਿਹੜੇ ਰਾਹਾਂ ਦਾ, ਜਿਹੜੇ ਰਾਹਾਂ ਦਾ ਪਤਾ ਮੈਨੂੰ, ਮੱਲੋ ਮੱਲੀ ਤੁਰ ਪੈਂਦਾ, ਇੱਕ ਸੂਰਤ ਦੇਖਣ ਲਈ ਸੰਗਰੂਰਵੀ, ਦਿਲ ਆਪਣਾ ਤਰਸਾਉਂਦੇ ਨਾ, ਦਿਲ ਆਪਣਾ ਤਰਸਾਉਂਦੇ ਨਾ। ਕਿਉਂ ਕਰੇ ਜ਼ਿਕਰ ਲਿਖਤਾਂ 'ਚ, ਕਵਿਤਾਵਾਂ 'ਚ, ਗੀਤਾਂ 'ਚ, ਕਹਾਣੀਆਂ 'ਚ।